ਇਹ ਹੈ ਜੀ ਸੱਤਵੀਂ ਪੌੜੀ ਦੀ ਸੱਤਵੀਂ ਪੰਕਤੀ ਤੇ ਇਹ ਆਖਰਲੀਆਂ ਪੰਕਤੀਆਂ ਵੀ ਹੈ ਜੀ, ਇਸ ਲਈ ਇਸ ਵਿੱਚ ਬੜਾ ਖਾਸ ਭਾਵ ਹੈ, ਖਾਸ ਮੈਸੇਜ ਹੈ ਜੀ। ਤੇਹਾ ਕੋਇ ਨ ਸੁਝਈ ਜੇ ਤਿਸ ਗੁਣ ਕੋਈ ਕਰੇ। ਤੇ ਇਸ ਨੂੰ ਗਾ ਵੀ ਸਕਦੇ ਹਾਂ ਜੀ। ਤੇਹਾ ਕੋਇ ਨਾ ਸੁਝਈ ਜੇ ਤਿਸ ਗੁਣ ਕੋਇ ਕਰੇ। ਫਿਰ ਦੁਹਰਾ ਦਈਏ ਜੀ ਕਿ ਪੌੜੀ ਦੀਆਂ ਆਖਰਲੀਆਂ ਪੰਕਤੀਆਂ ਵਿੱਚ ਖਾਸ ਭਾਵ, ਖਾਸ ਮਕਸਦ ਹੁੰਦਾ ਹੈ ਜੀ। ਪਹਿਲਾਂ ਵੀ ਗੱਲ ਕੀਤੀ ਸੀ ਜੀ, ਤੇਹਾ ਕੋਈ ਨਾ ਸੁਝਈ ਜੇ ਤਿਸ ਗੁਣ ਕੋਈ ਕਹੇ। ਤੇਹਾ ਭਾਵ ਕਿਹਦੇ ਵਰਗਾ? ਪ੍ਰਭੂ ਪਰਮਾਤਮਾ ਵਰਗਾ। ਕੋਏ ਹੋਰ ਕੋਈ ਵੀ ਨਾ, ਨੰਨੇ ਨੂੰ ਕੰਨਾ ਨਾ, ਸੁਝੇ ਲੱਭਦਾ ਨਹੀਂ, ਮੈਨੂੰ ਮਿਲਦਾ ਨਹੀਂ ਉਸ ਪ੍ਰਭੂ ਪਰਮਾਤਮਾ ਵਰਗਾ, ਜਿਹੜਾ ਨਿਰਗੁਣ ਨੂੰ ਵੀ ਗੁਣ ਦਿੰਦਾ, ਗੁਣਵੰਤਿਆਂ ਨੂੰ ਵੀ ਗੁਣ ਦਿੰਦਾ। ਜੇ ਜੇਕਰ ਤਿਸ, ਤਿਸ ਭਾਵ ਪ੍ਰਭੂ ਪਰਮਾਤਮਾ ਦੇ ਭਾਵ ਗੁਣ ਕੋਈ ਕਰੇ, ਕੋਈ ਹੋਰ ਉਹਦੇ ਵਰਗਾ ਜਿਹੜਾ ਆਪਣੇ ਗੁਣ ਦੇ ਦੇਵੇ। ਤੇਹਾ ਕੋਈ ਨਾ ਸੁਝਈ, ਅਰਥ ਦੇਖਦੇ ਹਾਂ ਜੀ। ਹੇ ਮੇਰੇ ਪ੍ਰਭੂ ਪਰਮਾਤਮਾ ਜੀ, ਹੇ ਮੇਰੇ ਮਾਲਕ ਜੀ, ਹੇ ਮੇਰੇ ਵਾਹਿਗੁਰੂ ਜੀ, ਮੈਨੂੰ ਤੁਹਾਡੇ ਵਰਗਾ ਕੋਈ ਹੋਰ ਨਹੀਂ ਲੱਭਦਾ ਜਿਸ ਵਿੱਚ ਤੁਹਾਡੇ ਗੁਣ ਹੋਣ, ਜੋ ਸਭਨਾਂ ਨੂੰ ਆਪਣੇ ਗੁਣ ਬਖਸ਼ ਦੇਵੇ। ਇਹ ਬਹੁਤ ਵੱਡੀ ਗੱਲ ਹੈ ਜੀ। ਤੇ Gurbani ਵਿੱਚ ਇਸ ਪ੍ਰਤੀ ਬਹੁਤ ਸ਼ਬਦ ਆਏ ਨੇ ਇਹ ਜਿਹੇ, ਜੋ ਇਹੀ ਗੱਲ ਬਾਰ-ਬਾਰ ਬਾਰ-ਬਾਰ ਦੁਹਰਾ ਰਹੇ ਨੇ। ਤੇ ਗੁਰੂ ਮਹਾਰਾਜ ਨੇ ਸਾਨੂੰ ਇਹ ਜਪੁ ਜੀ ਸਾਹਿਬ ਵਿੱਚ ਦੱਸਤਾ। ਹੁਣ ਜੇ ਤੁਹਾਡਾ ਹਜੇ ਵੀ ਉਸ ਪ੍ਰਭੂ ਪਰਮਾਤਮਾ 'ਤੇ ਭਰੋਸਾ ਨਹੀਂ ਹੈ ਜੀ, ਤਾਂ ਫਿਰ ਪਰਮਾਤਮਾ ਹੀ ਜਾਣੇ ਤੇ ਤੁਸੀਂ ਜਾਣੋ ਜੀ, ਸਿੱਧੀ ਗੱਲ ਹੈ। ਕਿਉਂਕਿ ਪ੍ਰਭੂ ਪਰਮਾਤਮਾ ਹੀ ਹੈ ਜੀ। Nanak ਨਿਰਗੁਣ ਗੁਣ ਕਰੇ, ਨਿਰਗੁਣਿਆਂ ਦੇ ਵਿੱਚ ਗੁਣ ਦੇ ਦਿੰਦਾ, ਗੁਣਵੰਤਿਆਂ ਗੁਣ ਦੇ, ਗੁਣਵੰਤਿਆਂ ਨੂੰ ਵੀ ਗੁਣ ਦੇ ਦਿੰਦਾ। ਤੇਹਾ ਕੋਈ ਨਾ ਸੁਝਈ ਜੇ ਤਿਸ ਗੁਣ ਕੋਈ ਕਰੇ, ਵੀ ਹੇ ਮੇਰੇ ਪਰਮਾਤਮਾ ਤੇਰੇ ਵਰਗਾ ਮੈਨੂੰ ਕੋਈ ਲੱਭਿਆ ਨਹੀਂ। ਠੀਕ ਹੈ ਜੀ। ਅੱਗੇ ਸ਼ਬਦ ਆਉਂਦਾ, ਮੈਂ ਚਾਰੇ ਕੁੰਡਾਂ ਭਾਲੀਆਂ ਤੁਧ ਜੇਵਡ ਨਾ ਸਾਈਆਂ। ਇਹ ਜੀ Guru Granth Sahib Ji ਵਿੱਚ ਇੱਕ ਹਜ਼ਾਰ ਅਠਾਨਵੇਂ ਅੰਗ ਤੇ ਆ। ਭਾਵ ਗੁਰੂ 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 ਜੀ ਪ੍ਰਭੂ ਪਰਮਾਤਮਾ ਨੂੰ ਬੇਨਤੀ ਕਰ ਰਹੇ, ਗੱਲ ਕਰ ਰਹੇ ਆ ਉਸ ਰੱਬ ਦੇ ਨਾਲ। ਆਓ ਆਪਾਂ ਵੀ ਕਹੀਏ, ਮੈਂ ਚਾਰੇ ਕੁੰਡਾਂ ਭਾਲੀਆਂ, ਚਾਰੇ ਕੁੰਡਾਂ ਭਾਲੀਆਂ, ਭਾਵ ਮੈਂ ਸਾਰੀਆਂ ਦ੍ਰਿਸ਼ਟੀਆਂ, ਚਾਰੇ ਕੁੰਡਾਂ, ਨਾਰਥ ਈਸਟ ਵੈਸਟ, ਉੱਤਰ ਦੱਖਣ ਪੂਰਬ ਪੱਛਮ, ਮੈਂ ਸਾਰੇ ਪੱਛ ਪਾਸੇ ਦੇਖ ਲਿਆ, ਲੱਭ ਲਿਆ, ਹੰਭ ਗਿਆ ਮੈਂ ਲੱਭ ਲੱਭ ਕੇ। ਉਹ ਮੈਨੂੰ ਤੇਰੇ ਵਰਗਾ ਨਹੀਂ ਮਿਲਿਆ ਮੇਰੇ ਮਾਲਕਾ, ਕੋਈ ਨਹੀਂ ਹੈ। ਤੁਧ ਜੇਵਡ ਤੇਰੇ ਵੱਡਾ ਨਾ ਸਾਈਆਂ, ਤੂੰ ਮੇਰਾ ਸਾਈਂ ਆ, ਤੂੰ ਮੇਰਾ ਮਾਲਕ ਹੈ, ਤੂੰ ਮੇਰਾ ਖਸਮ ਹੈ।
ਤੂੰ ਮੇਰਾ ਪਿਆਰਾ ਏ। ਇਸ ਲਈ ਇਹ ਜਿਹੜੀ ਪੰਕਤੀ ਹੈ ਨਾ, Nanak ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ, ਤੇਹਾ ਕੋਇ ਨਾ ਸੁਝਈ ਜੇ ਤਿਸ ਗੁਣ ਕੋਈ ਕਰੇ। ਇਹ ਸਾਨੂੰ ਚਾਹੀਦਾ ਹੈ ਕਿ ਹੁਣ ਅਸੀਂ ਪ੍ਰਭੂ ਪਰਮਾਤਮਾ ਨੂੰ ਛੱਡ ਕੇ ਕਿਸੇ ਹੋਰ ਕੋਲੇ ਨਾ ਜਾਈਏ, ਕਿਉਂਕਿ ਸਾਨੂੰ ਉਹੋ ਜਿਹਾ ਕੋਈ ਲੱਭਣਾ ਨਹੀਂ ਗਾ। ਇਹ ਬਾਬਿਆਂ ਵਿੱਚ ਜਿਹੜੇ ਨੇ, ਇਹਨਾਂ 'ਚ ਕੋਈ ਗੁਣ ਨਹੀਂ ਹੈ ਜੀ। ਹੋਣਗੇ, ਇਹ ਤੁਹਾਡੇ 'ਚ ਵੀ ਹੋ ਸਕਦੇ ਆ। ਜੇ ਤੁਸੀਂ ਜਾਣਨਾ ਚਾਹੁੰਦੇ ਹੋ, ਹੁਣ ਅਗਲੀਆਂ ਪੰਕਤੀਆਂ ਵਿੱਚ ਦੇਖਿਓ, ਜੇ ਪ੍ਰਭੂ ਦੀ ਇਹ ਗੱਲ ਨੂੰ ਮੰਨ ਲਿਆ ਨਾ, ਜੇ ਇਸ ਪ੍ਰਭੂ ਪਰਮਾਤਮਾ ਦੀ ਇਸ ਗੱਲ ਨੂੰ ਮੰਨ ਲੈਂਦੇ ਆਪਾਂ ਕਿ ਪਰਮਾਤਮਾ ਤੂੰ ਮੈਨੂੰ ਕਦੇ ਭੁੱਲੀ ਨਾ, ਕਦੇ ਵਿਸਰੀ ਨਾ, ਤੇ ਆਓ ਤੁਹਾਨੂੰ ਦੱਸੀਏ ਹੁਣ ਕਿਹੋ ਜਿਹੀਆਂ ਸ਼ਕਤੀਆਂ ਤੁਹਾਡੇ ਅੰਦਰ ਪ੍ਰਾਪਤ ਹੋਣਗੀਆਂ। ਇਹ ਮੈਂ ਨਹੀਂ ਕਹਿੰਦਾ, ਇਹ ਆਪਾਂ ਅੱਠਵੀਂ, ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ, ਤੇਰ੍ਹਵੀਂ, ਚੌਦ੍ਹਵੀਂ, ਪੰਦਰ੍ਹਵੀਂ ਅਗਲੀਆਂ ਅੱਠ ਪੌੜੀਆਂ ਦੇ ਅੰਦਰ ਜਾਣਾਂਗੇ ਵੀ ਜੇ ਤੁਸੀਂ ਪ੍ਰਭੂ ਪਰਮਾਤਮਾ ਦੀ ਗੱਲ ਨੂੰ ਸੁਣ ਲੈਂਦੇ ਹੋ, ਤੁਸੀਂ ਉਸ ਦੀ ਗੱਲ ਨੂੰ ਮੰਨ ਲੈਂਦੇ ਹੋ, ਉਸ ਦੇ ਗੁਣਾਂ ਨੂੰ ਆਪਣੇ ਅੰਦਰ ਪ੍ਰਗਟ ਕਰ ਲੈਂਦੇ ਹੋ, ਉਸ ਪ੍ਰਭੂ ਪਰਮਾਤਮਾ ਦੀ ਅੰਸ਼ ਨੂੰ ਆਪਣੇ ਅੰਦਰ ਪ੍ਰਗਟ ਕਰ ਲੈਂਦੇ ਹੋ, ਕੋੜ ਦੀ ਕੰਧ ਨੂੰ ਤੋੜ ਲੈਂਦੇ ਆ, ਤਾਂ ਆਪਾਂ ਨੂੰ ਕਿਹੜੀਆਂ ਸ਼ਕਤੀਆਂ ਮਿਲਦੀਆਂ, ਕਿਹੜੀਆਂ ਆਪਾਂ ਨੂੰ ਪਾਤਸ਼ਾਹੀਆਂ ਮਿਲਦੀਆਂ, ਕਿਹੜੀਆਂ ਸਾਨੂੰ ਦਰਜੇ ਮਿਲਦੇ ਆ। ਆਓ ਹੁਣ ਆਪਾਂ ਦੇਖਦੇ ਹਾਂ। ਤੇ ਫਿਰ ਤੁਸੀਂ ਮੈਨੂੰ ਦੱਸਿਓ ਵੀ ਤੁਸੀਂ ਉਹ ਦਰਜੇ ਲੈਣੇ ਆ ਜਾਂ ਤੁਸੀਂ ਪਖੰਡੀਆਂ ਪਿੱਛੇ ਭੱਜਣਾ, ਆਪਣੀਆਂ ਇੱਜ਼ਤਾਂ ਲੁਟਾਉਣੀਆਂ, ਆਪਣੇ ਪੈਸੇ ਲੁਟਾਉਣੇ ਆ, ਜਾਂ ਤੁਸੀਂ ਉਸ ਪ੍ਰਭੂ ਪਰਮਾਤਮਾ ਨਾਲ ਮਿਲ ਕੇ ਹਮੇਸ਼ਾ ਆਨੰਦ ਵਿੱਚ ਰਹਿਣਾ। ਆਓ ਦੇਖੀਏ ਵੀ ਕਿਹੜੀਆਂ ਸ਼ਕਤੀਆਂ, ਕਿਹੜੇ ਦਰਜੇ, ਕਿਹੜੀਆਂ ਪਾਤਸ਼ਾਹੀਆਂ ਸਾਨੂੰ ਮਿਲਦੀਆਂ। ਆਓ ਆਪਾਂ ਅਗਲੀਆਂ ਪੰਕਤੀਆਂ ਵਿੱਚ ਦੇਖਦੇ ਹਾਂ ਜੀ।